ਤੇ ਅੱਜ ਮੈਂ ਲੈਣ ਚੱਲਿਆ ਮਸਾਜ ਵਾਲੀ ਚੇਅਰ। ਉਹ ਲਾਸਟ ਟਾਈਮ ਤੁਹਾਨੂੰ ਵੀਡੀਓ ਦਿਖਾਈ ਆ, ਉਹ ਇੰਨਾ ਇੰਪਰੈਸਡ ਹੋ ਗਿਆ ਮੈਂ, ਲੋਕ ਵੀ ਬਹੁਤ ਤੁਰੇ ਫਿਰਦੇ। ਉਹ ਮੈਂ ਕਿਹਾ ਲਾਸਟ ਟਾਈਮ ਮੈਂ ਤੁਹਾਨੂੰ ਵੀਡੀਓ ਦਿਖਾਈ ਆ, ਉਹ ਇੰਨਾ ਇੰਪਰੈਸ ਕਰਤਾ ਉਹ ਬੰਦੇ ਨੇ, ਸੇਲਸਮੈਨ ਨੇ। ਤੇ ਹੁਣ ਆਪਾਂ ਡਿਸਾਈਡ ਕਰ ਲਿਆ, ਫਾਈਨਲੀ ਆਪਾਂ ਲੈਣ ਚੱਲੇ ਹਾਂ ਚੇਅਰ। ਤੇ ਮੈਂ ਉਹਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰੂੰਗਾ ਵੀ ਕੀ ਹਿਸਾਬ ਕਿਤਾਬ ਆ। ਫਿਲਹਾਲ ਆਪਾਂ ਚੱਲੇ ਹਾਂ। ਬੰਦੇ ਦੇਖੋ ਕਿੰਨੇ ਆ, ਕਿੰਨਾ ਰਸ਼ ਹੋ ਜਾਂਦਾ ਸ਼ਾਮੀਂ ਇੱਥੇ। MTR 'ਚ ਆਪਾਂ ਪ੍ਰਵੇਸ਼ ਕਰ ਚੁੱਕੇ ਹਾਂ। ਇੱਦਾਂ ਦੀ ਹਾਂਗਕਾਂਗ ਦੀ MTR ਆ। ਹਿੱਲੀ ਬਹੁਤ ਹੋਣੀ ਵੀਡੀਓ, ਕਿਉਂਕਿ ਅੱਜ ਮੈਂ ਗਿੰਬਲ ਨਹੀਂ ਲੈ ਕੇ ਆਇਆ, ਅੱਜ ਬਸ ਇੱਦਾਂ ਹੀ ਫੋਨ ਚੱਕ ਲਿਆ। ਮੈਂ ਕਿਹਾ ਰਫ ਜਿਹਾ ਹਿਸਾਬ ਕਿਤਾਬ ਪਾ ਦਾਂਗੇ, ਨੋ ਪ੍ਰੋਬਲਮ। ਹੁਣ ਮੈਂ ਜਾ ਕੇ ਨੀਚੇ MTR ਦਿਖਾਉਣਾ ਤੁਹਾਨੂੰ। ਇੱਕ ਤਾਂ ਇਹ ਬਿਲਕੁਲ ਰੱਬ ਦੀ ਜੜ੍ਹਾਂ ਦੇ ਵਿੱਚ ਤਾਂ MTR ਬਣਾਈ ਇਹਨਾਂ ਨੇ, ਜ਼ਮੀਨ ਤੋਂ ਮੇਰੇ ਹਿਸਾਬ ਨਾਲ 70-80 ਫਿੱਟ ਦੂਰ ਨੀਚੇ ਹੋਣੀ। ਦੇਖ ਲਓ ਮੈਂ ਕਿੰਨੀ ਨੀਚੇ ਆ ਗਿਆ, ਐਦੂੰ ਹੋਰ ਬਹੁਤ ਜ਼ਿਆਦਾ ਨੀਚੇ ਜਾਣਾ। ਟ੍ਰੇਨ ਤੱਕ ਪਹੁੰਚਦੇ ਪਹੁੰਚਦੇ ਐਂ ਲੱਗਦਾ ਜਿੱਦਾਂ ਖੂਹ 'ਚ MTR ਪਾਈ ਹੁੰਦੀ ਆ। ਉੱਧਰ ਦੀ ਚੱਲਦੇ, ਉੱਧਰ ਲੋਕ ਬਹੁਤ ਆ। ਦੇਖੋ ਕਿੰਨੀਆਂ ਪੌੜੀਆਂ ਮੈਂ ਉਤਰ ਕੇ ਆ ਗਿਆ ਤੇ ਹੋਰ ਬਹੁਤ ਜ਼ਿਆਦਾ ਉਤਰਨੀਆਂ ਆ। ਇੱਥੇ ਆਕਟੋਪਸ ਲਾਉਣਾ ਪੈਂਦਾ ਇੱਦਾਂ, ਬਸ ਟੱਚ ਕਰੋ ਤੇ ਗੋ। ਉਹ ਦੇਖੋ ਕਿੰਨੇ ਲੋਕ ਜਾ ਰਹੇ ਨੇ। ਓ ਮਾਈ ਗੌਡ, ਆ ਇੱਧਰ ਬੰਦ ਪਈ ਆ, ਇੱਧਰ ਦੀ ਜਾਣਾ ਪੈਣਾ ਆਪਾਂ ਨੂੰ।
ਆਖਰ ਨੂੰ ਪਹੁੰਚ ਹੀ ਗਏ ਰੱਬ ਦੀ ਧੁੰਨੀ 'ਚ। ਇਹ ਰੱਬ ਦੀ ਜੜ੍ਹਾਂ ਦੇ ਵਿੱਚ MTR ਪਾਈ ਆ। ਇਹ ਚੀਜ਼ ਨੇ ਸਾਨੂੰ ਬਹੁਤ ਸੁਖਾਲਾ ਕਰਿਆ। ਕਿਸੇ ਪਾਸੇ ਵੀ ਜਾਣਾ ਹੋਵੇ, ਕਾਰਡ ਮਾਰੀਦਾ, ਫਟ ਦੇਣੇ ਉੱਥੇ। ਜੇ ਵੀਡੀਓ ਇੱਥੇ ਤੱਕ ਦੇਖ ਹੀ ਲਈ ਆ ਤੇ ਫਿਰ ਮੈਨੂੰ ਫਾਲੋ ਵੀ ਕਰ ਲਓ। ਫਿਊਚਰ ਦੇ ਵਿੱਚ ਵੀ ਆਪਾਂ ਇੱਦਾਂ ਦੇ ਰੰਗ ਬਰੰਗੇ ਹਿਸਾਬ ਕਿਤਾਬ ਲਿਆਉਂਦੇ ਰਹਾਂਗੇ।